ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨਾਈ ਜੀਓ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁਖ ਗਵਾਏ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ ਦੇ ਜਿਹੜੇ ਗੁਰਬਾਣੀ ਦੇ ਜਾਪ ਕਰਾਂਗੇ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਆਪਾਂ ਸਭ ਰਲ ਮਿਲ ਕੇ ਗੁਰਬਾਣੀ ਜਿਹੜੀ ਆ ਉਹ ਪੜ੍ਹੀਏ ਤੇ ਸਰਵਣ ਕਰੀਏ। ਔਰ ਇਸ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਗਵਾਰ ਰਿਰੀ, ਮਹੱਲਾ ਤੀਜਾ ਚੌਪਦੀ। ਗੁਰ ਮਿਲਿਐ ਹਰ ਮੇਲਾ ਹੋਈ, ਆਪੇ ਮੇਲ ਮਿਲਾਵੇ ਸੋਈ। ਮੇਰਾ ਪ੍ਰਭ ਸਭ ਬਿਧ ਆਪੇ, ਗੁਰ ਮਿਲਿਐ ਹਰ ਮੇਲਾ ਹੋਈ, ਆਪੇ ਮੇਲ ਮਿਲਾਵੇ ਸੋਈ। ਮੇਰਾ ਪ੍ਰਭ ਬਿਧ ਆਪੇ ਜਾਣੈ, ਹੁਕਮੇ ਮੇਲੈ ਸ਼ਬਦ ਪਛਾਣੈ। ਸਤਿਗੁਰ ਕੇ ਭਏ ਭਰਮ ਪਉ ਜਾਈ, ਭੈ ਰਾਚੇ ਸਚ ਰੰਗ ਸਮਾਈ। ਰਹਾਉ। ਗੁਰ ਮਿਲਿਐ ਹਰ ਮਨ ਵਸੇ ਸੁਭਾਈ, ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਈ। ਸ਼ਬਦ ਸਲਾਹੇ ਅੰਤ ਨ ਪਾਰਾਵਾਰ।
ਮੇਰਾ ਪ੍ਰਭ ਬਖਸ਼ੇ ਬਖਸ਼ਨਹਾਰ। ਗੁਰ ਮਿਲਿਐ ਸਭ ਮਤ ਬੁੱਧ ਹੋਏ, ਮਨ ਨਿਰਮਲ ਵਸੇ ਸਚ ਸੋਏ। ਸੱਚ ਵਸਿਐ ਸਾਚੀ ਸਭ ਕਾਰ, ਸਾਚ ਵਸਿਐ ਸਾਚੀ ਸਭ ਕਾਰ, ਉਤਮ ਕਰਨੀ ਸ਼ਬਦ ਵਿਚਾਰ। ਗੁਰ ਤੇ ਸਾਚੀ ਸੇਵਾ ਹੋਈ, ਗੁਰਮੁਖ ਨਾਮ ਪਛਾਣੇ ਕੋਈ। ਜੀਵੈ ਦਾਤਾ ਦੇਵਨ ਹਾਰ, ਨਾਨਕ ਹਰ ਨਾਮੇ ਲਗੇ ਪਿਆਰ। ਗਉੜੀ ਗਵਾਰ ਰੇਰੀ ਮਹੱਲਾ ਤੀਜਾ। ਗੁਰ ਤੇ ਗਿਆਨ ਪਾਏ ਜਨ ਮਿਲੇ, ਗੁਰ ਤੇ ਗਿਆਨ ਪਾਏ ਜਨ ਕੋਈ। ਗੁਰ ਤੇ ਬੂਝੇ ਸੀਝੇ ਸੋਈ, ਗੁਰ ਤੇ ਸਹਿਜ ਸਾਚ ਵਿਚਾਰ, ਗੁਰ ਤੇ ਪਾਏ ਮੁਕਤ ਦੁਆਰ। ਪੂਰੇ ਭਾਗ ਮਿਲੇ ਗੁਰ ਆਈ, ਸਾਚੀ ਸਹਿਜ ਸਾਚ ਸਮਾਈ। ਰਹਾਉ। ਗੁਰ ਮਿਲਿਐ ਤ੍ਰਿਸ਼ਨਾ ਅਗਨ ਬੁਝਾਈ, ਗੁਰ ਤੇ ਸਾਂਤ ਵਸੇ ਮਨ ਆਈ। ਗੁਰ ਤੇ ਪਵਿੱਤ ਪਾਵਨ ਸੁਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਬਾਝ ਗੁਰੂ ਸਭ ਭਰਮ ਭੁਲਾਈ, ਬਿਨ ਨਾਮੇ ਬਹੁਤਾ ਦੁਖ ਪਾਈ। ਗੁਰਮੁਖ ਹੋਵੇ ਸੋ ਨਾਮ ਧਿਆਈ, ਦਰਸ਼ਨ ਸੱਚੇ ਸੱਚੀ ਪਤ ਹੋਈ। ਕਿਸਨੂੰ ਕਹੀਐ ਦਾਤਾ ਇਕ ਸੋਈ। ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚ ਸਮਾਵਾਂ। ਗਉੜੀ ਗਵਾਰ ਰੇਰੀ ਮਹੱਲਾ ਤੀਜਾ। ਸੋ ਥਾਉ ਸੱਚ ਮਨ ਨਿਰਮਲ ਹੋਏ, ਸੱਚ ਨਿਵਾਸ ਕਰੇ ਸਚ ਸੋਏ। ਸੱਚੀ ਬਾਣੀ ਜੁਗ ਚਾਰੇ ਥਾ ਜਾਪੇ, ਸਭ ਕਿਛ ਸਾਚਾ ਆਪੇ ਆਪੇ। ਕਰਮ ਹੋਵੇ ਸਤ ਸੰਗ ਮਿਲਾਏ, ਹਰ ਗੁਣ ਗਾਵੇ ਬੈ ਸੁਥਾਏ। ਰਹਾਉ। ਜਲੋ ਏ ਜੇਵਾ ਦੂਜੇ ਭਾਏ, ਹਰ ਰਸ ਨ ਚਾਖੇ ਫੀਕਾ ਅਲਾਏ। ਬਿਨ ਬੂਝੇ ਤਨ ਮਨ ਫੀਕਾ ਹੋਏ, ਬਿਨ ਨਾਵੇਂ ਦੁਖੀਆ ਚੱਲਿਆ ਰੋਏ। ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ, ਗੁਰ ਕਿਰਪਾ ਤੇ ਸੱਚ ਸਮਾਏ। ਸਾਚੀ ਰਤੀ ਗੁਰ ਸ਼ਬਦ ਵਿਚਾਰ, ਅੰਮ੍ਰਿਤ ਪੀਵੇ ਨਿਰਮਲ ਧਾਰ। ਨਾਮ ਸਮਾਵੈ ਜੋ ਭਾਂਡਾ ਧੋਏ ਹੋਏ, ਊਂਧੈ ਭਾਂਡੇ ਟਿਕੇ ਨ ਕੋਏ। ਗੁਰ ਸ਼ਬਦੀ ਮਨ ਨਾਮ ਨਿਵਾਸ। ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਗਉੜੀ ਗਵਾਰ ਰੇਰੀ ਮਹੱਲਾ ਤੀਜਾ। ਇਕ ਗਾਵਤ ਰਹੇ ਮਨ ਸਾਦ ਨ ਪਾਈ, ਹਉਮੈ ਵਿੱਚ ਗਾਵੇ ਬਿਰਥਾ ਜਾਏ। ਗਾਵਨ ਗਾਵੈ ਜਿਨ ਨਾਮ ਪਿਆਰ, ਸਾਚੀ ਬਾਣੀ ਸ਼ਬਦ ਵਿਚਾਰ। ਗਾਵਤ ਰਹੇ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੇ। ਰਹਾਉ। ਇਕ ਗਾਵੇ ਇਕ ਭਗਤ ਕਰੇ, ਨਾਮ ਨ ਪਾਵੇ ਬਿਨ ਅਸਨੇਹ। ਸੱਚੀ ਭਗਤ ਗੁਰ ਸ਼ਬਦ ਪਿਆਰ, ਆਪਣਾ ਪਿਰ ਰਾਖਿਆ ਸਦਾ ਉਰ ਧਾਰ। ਭਗਤ ਕਰੇ ਮੂਰਖ ਆਪ ਜਨਾਵੇ। ਭਗਤ ਕਰੇ ਮੂਰਖ ਆਪ ਜਨਾਵੈ, ਨੱਚ ਨੱਚ ਟੱਪੇ ਬਹੁਤ ਦੁਖ ਪਾਵੈ। ਨੱਚਿਐ ਟੱਪਿਐ ਭਗਤ ਨ ਹੋਈ, ਸ਼ਬਦ ਮਰੇ ਭਗਤ ਪਾਈ ਜਨ ਸੋਈ। ਭਗਤ ਵਛਲ ਭਗਤ ਕਰਾਈ ਸੋਏ, ਸਾਚੀ ਭਗਤ ਵਿੱਚੋਂ ਆਪ ਖੋਏ। ਸੱਚੀ ਭਗਤ ਵਿੱਚੋਂ ਆਪ ਖੋਏ। ਮੇਰਾ ਪ੍ਰਭ ਸਾਚਾ ਸਭ ਬਿਧ ਜਾਣੇ, ਨਾਨਕ ਬਖਸ਼ੇ ਨਾਮ ਸਮਾਣੇ। ਗਉੜੀ ਗਵਾਰ ਰੇਰੀ ਮਹੱਲਾ ਤੀਜਾ। ਮਨ ਮੇਰੇ ਤਾਂਤ ਮਰ ਜਾਈ, ਬਿਨ ਮੂਏ ਕੈਸੇ ਹਰ ਪਾਈ। ਮਨ ਮਰੇ ਦਾਰੂ ਜਾਣੇ ਕੋਏ, ਮਨ ਸ਼ਬਦ ਮਰੇ ਬੂਝੇ ਜਨ ਸੋਏ। ਜਿਸਨੂੰ ਬਖਸ਼ੇ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੇ ਮਨ ਆਈ। ਰਹਾਉ। ਗੁਰਮੁਖ ਕਰਨੀ ਕਾਰ ਕਮਾਵੇ, ਤਾਂ ਇਸ ਮਨ ਕੀ ਸੋਝੀ ਪਾਵੈ। ਮਨ ਮੈਂ ਮਤ ਮੈਗਲ ਮਿਕਦਾਰਾ, ਗੁਰ ਅੰਕਸ ਮਾਰ ਜਵਾਲਣ ਹਾਰਾ। ਮਨ ਅਸਾਧ ਅਸਾਧੇ ਜਨ ਕੋਏ, ਅਚਰ ਚਰੇ ਤਾਂ ਨਿਰਮਲ ਹੋਏ। ਗੁਰਮੁਖ ਏ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ। ਜੋ ਧੁਰ ਰਾਖਿਅਨ ਮੇਲ ਮਿਲਾਏ, ਕਦੇ ਨ ਵਿਛੜੇ ਸ਼ਬਦ ਸਮਾਏ। ਆਪਣੀ ਕਲਾ ਆਪੇ ਹੀ ਜਾਣੈ, ਨਾਨਕ ਗੁਰਮੁਖ ਨਾਮ ਪਛਾਣੇ। ਗਉੜੀ ਗਵਾਰ ਰੇਰੀ ਮਹੱਲਾ ਤੀਜਾ। ਹਉਮੈ ਵਿੱਚ ਸਭ ਜਗ ਬੁਰਾਨਾ, ਦੂਜੇ ਪਾਏ ਭਰਮ ਭੁਲਾਨਾ। ਬਹੁ ਚਿੰਤਾ ਚਿਤਵੈ ਆਪ ਨਾ ਪਿਛਾਨਾ, ਧੰਦਾ ਕਰਤਿਆਂ ਅਨਦਿਨ ਵਿਹਾਨਾ। ਹਿਰਦੇ RAM Ramo ਮੇਰੇ ਭਾਈ, ਗੁਰਮੁਖ ਰਸਨਾ ਹਰ ਰਸਨ ਰਸਾਈ। ਰਹਾਉ। ਗੁਰਮੁਖ ਹਿਰਦੇ ਜਿਨ RAM ਪਛਾਤਾ, ਜਗ ਜੀਵਨ ਸੇਵ ਜੁਗ ਚਾਰੇ ਜਾਤਾ। ਹਉਮੈ ਮਾਰ ਗੁਰ ਸ਼ਬਦ ਪਛਾਤਾ, ਕਿਰਪਾ ਕਰੇ ਪ੍ਰਭ ਕਰਮ ਬਿਧਾਤਾ। ਸੇ ਜਨ ਸੱਚੇ ਜੋ ਗੁਰ ਸ਼ਬਦ ਮਿਲਾਈ, ਧਾਵਤ ਵਰਜੇ ਠਾਕ ਰਹਾਏ। ਨਾਮ ਨਵ ਨਿਧ ਗੁਰ ਤੇ ਪਾਈ, ਹਰ ਕਿਰਪਾ ਤੇ ਹਰ ਵਸੇ ਮਨ ਆਈ। RAM RAM ਕਰਤਿਆਂ ਸੁਖ ਸ਼ਾਂਤ ਸਰੀਰ, ਅੰਤਰ ਵਸੇ ਨ ਲਾਗੇ ਜਮ ਪੀਰ। ਆਪੇ ਸਾਹਿਬ ਆਪ ਵਜੀਰ, ਨਾਨਕ ਸੇਵ ਸਦਾ ਹਰ ਗੁਣੀ ਗਹੀਰ। ਗਉੜੀ ਗੁਆਰ ਰੇਰੀ ਮਹੱਲਾ ਤੀਜਾ। ਸੋ ਕਿਉ ਵਿਸਰੇ ਜਿਸ ਕੇ ਜੀਅ ਪਰਾਨਾ, ਸੋ ਕਿਉ ਵਿਸਰੈ ਸਭ ਮਾਹਿ ਸਮਾਨਾ। ਜਿਤ ਸੇਵਿਐ ਦਰਗਹਿ ਪਤ ਪਰਵਾਨਾ, ਹਰ ਕੇ ਨਾਮ ਵਿਟੋਂ ਬਲ ਜਾਉ, ਤੂੰ ਵਿਸਰੇ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੇ ਜੇ ਤੁਧ ਆਪ ਭੁਲਾਈ, ਤਿਨ ਤੂੰ ਵਿਸਰੇ ਜੇ ਦੂਜੈ ਭਾਈ। ਮਨਮੁਖ ਅਗਿਆਨੀ ਜੋਨੀ ਪਾਈ, ਜਿਨ ਇਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਈ। ਜਿਨ ਇਕ ਮਨ ਤੁਠਾ ਤਿਨ ਹਰ ਮਨ ਵਸਾਈ, ਗੁਰਮਤਿ ਹਰ ਨਾਮ ਸਮਾਈ। ਜਿਨਾ ਪੋਤੇ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੇ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੇ ਤਿਨ ਕੋ ਬਲਿਹਾਰੀ। ਗਉੜੀ ਗੁਆਰ ਰੇਰੀ ਮਹੱਲਾ ਤੀਜਾ। ਤੂੰ ਅਕਥ ਕਿਉ ਕਥਿਆ ਜਾਈ, ਗੁਰ ਸ਼ਬਦ ਮਾਰਨ ਮਨ ਮਾਹੀ ਸਮਾਈ। ਤੇਰੇ ਗੁਣ ਅਨੇਕ ਕੀਮਤ ਨਹਿ ਪਾਈ, ਜਿਸ ਕੀ ਬਾਣੀ ਤਿਸ ਮਾਹੀ ਸਮਾਣੀ। ਤੇਰੀ ਅਕਥ ਕਥਾ ਗੁਰ ਸ਼ਬਦ ਵਖਾਣੀ। ਰਹਾਉ। ਜੈ ਸਤਿਗੁਰ ਤੈ ਸਰਤ ਸੰਗਤ ਬਣਾਈ, ਜੈ ਸਤਿਗੁਰ ਸਹਿਜੇ ਹਰ ਗੁਣ ਗਾਈ। ਜੈ ਸਤਿਗੁਰ ਤਹਾਂ ਹਉਮੈ ਸ਼ਬਦ ਜਲਾਈ, ਗੁਰਮੁਖ ਸੇਵਾ ਮਹਿਲੀ ਥਾਉ ਪਾਈ, ਗੁਰਮੁਖ ਅੰਤਰ ਹਰ ਨਾਮ ਸਮਾਏ।
ਗੁਰਮੁਖ ਭਗਤ ਹਰਿ ਨਾਮ ਸਮਲਾ ਸਮਾਈ। ਆਪੇ ਦਾਤ ਕਰੇ ਦਾਤਾਰ, ਪੂਰੇ ਸਤਿਗੁਰ ਸਿਉ ਲੱਗੇ ਪਿਆਰ। ਨਾਨਕ ਨਾਮ ਰਤੇ ਤਿਨ ਕੋ ਜੈਕਾਰ। ਰਾਗ ਗਉੜੀ ਮਹੱਲਾ ਤੀਜਾ। ਏਕਸ ਤੇ ਸਭ ਰੂਪ ਹੈ ਰੰਗਾ। ਪਉਣ ਪਾਣੀ ਬੈਸੰਤਰ ਸਭ ਸਹਿ ਲੰਗਾ। ਭਿੰਨ ਭਿੰਨ ਵੇਖੈ ਹਰਿ ਪ੍ਰਭ ਰੰਗਾ। ਏਕ ਅਚਰਜ ਏਕੋ ਹੈ ਸੋਈ, ਗੁਰਮੁਖ ਵਿਚਾਰੇ ਵਿਰਲਾ ਕੋਈ। ਰਹਾਉ। ਸਹਿਜ ਭਵੇ ਪ੍ਰਭ ਸਭਨੀ ਥਾਈ, ਕਹਾਂ ਗੁਪਤ ਪ੍ਰਗਟ ਪ੍ਰਭ ਬਣਤ ਬਨਾਈ। ਆਪੇ ਸੁਤਿਆਂ ਦੇ ਜਗਾਈ, ਤਿਸ ਕੀ ਕੀਮਤ ਕਿਨੇ ਨ ਹੋਈ। ਕਹਿ ਕਹਿ ਕਥਨ ਕਹੇ ਸਭ ਕੋਈ। ਗੁਰ ਸ਼ਬਦ ਸਮਾਵੇ ਬੂਝੇ ਹਰ ਸੋਈ। ਸੁਣ ਸੁਣ ਵੇਖੇ ਸ਼ਬਦ ਮਲਾਈ। ਵੱਡੀ ਵਡਿਆਈ ਗੁਰ ਸੇਵਾ ਤੇ ਪਾਈ। ਨਾਨਕ ਨਾਮ ਰਤੇ ਹਰਿ ਨਾਮ ਸਮਾਈ। ਗਉੜੀ ਗੁਆਰ ਰੀਰੀ ਮਹੱਲਾ ਤੀਜਾ। ਮਨਮੁਖ ਸੂਤਾ ਮਾਇਆ ਮੋਹ ਪਿਆਰ, ਗੁਰਮੁਖ ਜਾਗੇ ਗੁਣ ਗਿਆਨ ਵਿਚਾਰ। ਸੇ ਜਨ ਜਾਗੇ ਜਿਨ ਨਾਮ ਪਿਆਰ, ਸਹਿਜੇ ਜਾਗੇ ਸਵੇ ਨ ਕੋਈ। ਪੂਰੇ ਗੁਰ ਤੇ ਬੂਝੇ ਜਨ ਕੋਈ। ਰਹਾਉ। ਅਸੰਤ ਅਨਾੜੀ ਕਦੇ ਨ ਬੂਝੈ, ਕਤਨੀ ਕਰੈ ਤੈ ਮਾਇਆ ਨਾਲ ਲੂਝੈ। ਅੰਧ ਗਿਆਨੀ ਕਦੇ ਨ ਸੀਝੈ। ਇਸ ਜੁਗ ਮੈਂ RAM ਨਾਮ ਨਿਸਤਾਰਾ, ਵਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਆਪ ਤਰੇ ਸਗਲੇ ਕੁਲ ਉਦਾਰਾ। ਇਸ ਕਲ ਜੁਗ ਮੈਂ ਕਰਮ ਧਰਮ ਨ ਕੋਈ। ਕਲੀ ਕਾ ਜਨਮ ਚੰਡਾਲ ਕੈ ਘਰ ਹੋਈ। ਨਾਨਕ ਨਾਮ ਬਿਨਾ ਕੋ ਮੁਕਤ ਨ ਹੋਈ। ਗਉੜੀ ਮਹੱਲਾ ਤੀਜਾ ਗੁਆਰ ਰੀਰੀ। ਸੱਚਾ ਅਮਰ ਸੱਚਾ ਪਾਤਸ਼ਾਹ, ਮਨ ਸਾਚੇ ਰਾਤੇ ਹਰਿ ਬੇਪਰਵਾਹ। ਸੱਚੇ ਮਹਿਲ ਸਚ ਨਾਮ ਸਮਾਹੋ। ਸੁਨ ਮਨ ਮੇਰੇ ਸ਼ਬਦ ਵਿਚਾਰ, RAM ਜਪੋ ਭਵਜਲ ਉਤਰੋ ਪਾਰ। ਰਹਾਉ। ਭਰਮੇ ਆਵੇ ਭਰਮੇ ਜਾਏ, ਇਸ ਜੁਗ ਜਨਮਿਆ ਦੂਜੇ ਭਾਈ। ਮਨਮੁਖ ਨ ਚੇਤੇ ਆਵੇ ਜਾਏ, ਆਪ ਭੁਲਾ ਕੇ ਪ੍ਰਭ ਆਪ ਭੁਲਾਇਆ। ਇਹ ਜੀਉ ਵਿਡਾਣੀ ਚਾਕਰੀ ਲਾਇਆ, ਮਹਾ ਦੁਖ ਖੱਟੇ ਬਿਰਥਾ ਜਨਮ ਗਵਾਇਆ।
ਕਿਰਪਾ ਕਰ ਸਤਿਗੁਰੂ ਮਿਲਾਈ, ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਈ। ਨਾਨਕ ਨਾਮ ਜਪੇ ਨਾਉ ਨਿਧ ਨਿਧ ਪਾਈ। ਨਾਨਕ ਨਾਮ ਜਪੇ ਨਾਉ ਨਉ ਨਿਧ ਪਾਈ। ਗਉੜੀ ਗਵਾਰਰੀ ਮਹੱਲਾ ਤੀਜਾ। ਜਿਨਾ ਗੁਰਮੁਖ ਧਿਆਇਆ ਤਿਨ ਪੂਛੋ ਜਾਈ। ਗੁਰ ਸੇਵਾ ਤੇ ਮਨ ਪਦਿਆਈ। ਸੇ ਧਨਵੰਤ ਹਰ ਨਾਮ ਕਮਾਈ। ਪੂਰੇ ਗੁਰ ਤੇ ਸੋਜੀ ਪਾਏ। ਹਰ ਹਰ ਨਾਮ ਜਪੋ ਮੇਰੇ ਭਾਈ। ਗੁਰਮੁਖ ਸੇਵਾ ਹਰ ਕਾਲ ਥਾਇ ਪਾਈ। ਰਹਾਉ। ਆਪ ਪਛਾਣੈ ਮਨ ਨਿਰਮਲ ਹੋਏ। ਜੀਵਨ ਮੁਕਤ ਹਰ ਪਾਵੇ ਸੋਏ। ਹਰ ਗੁਣ ਗਾਵੇ ਮਤ ਊਤਮ ਹੋਏ। ਸਹਿਜੇ ਸਹਿਜ ਸਮਾਵੇ ਸੋਏ। ਹਰ ਗੁਣ ਗਾਵੈ ਮਤ ਊਤਮ ਹੋਏ। ਸਹਿਜੇ ਸਹਿਜ ਸਮਾਵੇ ਸੋਏ। ਦੂਜੇ ਭਾਏ ਨ ਸੇਵਿਆ ਜਾਏ। ਹਉਮੈ ਮਾਇਆ ਮਹਾ ਬਿਖ ਖਾਏ। ਪੁੱਤ ਕੁਟੰਬ ਗ੍ਰਹਿ ਮੋਹਿਆ ਮਾਏ। ਮਨਮੁਖ ਅੰਧਾ ਆਵੇ ਜਾਏ। ਹਰ ਹਰ ਨਾਮ ਦੇਵੇ ਜਨ ਸੋਈ। ਅਨਦਿਨ ਭਗਤ ਗੁਰ ਸ਼ਬਦੀ ਹੋਈ। ਗੁਰਮਤਿ ਵਿਰਲਾ ਬੂਝੈ ਕੋਈ। ਨਾਨਕ ਨਾਮ ਸਮਾਵੇ ਸੋਏ। ਗਉੜੀ ਗਵਾਰਰੀ ਮਹੱਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ। ਪੂਰਾ ਜਨ ਕਾਰ ਕਮਾਵੇ ਕੋਈ। ਅਖੁੱਟ ਨਾਮ ਧਨ ਹਰ ਤੋਟ ਨ ਹੋਈ। ਐਥੇ ਸਦਾ ਸੁਖ ਦਰ ਸੋਭਾ ਹੋਈ। ਏ ਮਨ ਮੇਰੇ ਭਰਮ ਨ ਕੀਜੈ। ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ। ਰਹਾਉ। ਸਤਿਗੁਰ ਸੇਵੇ ਸੇ ਮਹਾਪੁਰਖ ਸੰਸਾਰੀ। ਆਪ ਉਧਰੇ ਕੁਲ ਸਗਲ ਨਿਸਤਾਰੇ। ਹਰ ਨਾਮ ਹਰ ਕਾ ਨਾਮ ਰਖੇ ਉਰ ਧਾਰੀ। ਨਾਮ ਰਤੇ ਭਉਜਲ ਉਤਰੇ ਪਾਰੇ। ਸਤਿਗੁਰ ਸੇਵੈ ਸਦਾ ਮਨ ਦਾਸਾ। ਹਉਮੈ ਮਾਰ ਕਮਲ ਪਰਗਾਸਾ। ਅਨਹਦ ਵਾਜੇ ਨਿਜ ਘਰ ਵਾਸਾ। ਨਾਮ ਰਤੇ ਕਰ ਮਾਹਿ ਉਦਾਸਾ। ਸਤਿਗੁਰ ਸੇਵੇ ਤਿਨ ਕੀ ਸੱਚੀ ਬਾਣੀ। ਜੁਗ ਜੁਗ ਭਗਤੀ ਆਖ ਵਖਾਣੀ। ਅਨਦਿਨ ਜਪੇ ਹਰ ਸਾਰੰਗ ਪਾਣੀ। ਨਾਨਕ ਨਾਮ ਰਤੇ ਨਿਹਕੇਵਲ ਨਿਰਬਾਣੀ। ਗਉੜੀ ਗਵਾਰਰੀ ਮਹੱਲਾ ਤੀਜਾ।
ਸਤਿਗੁਰ ਮਿਲੇ ਵਡਭਾਗ ਸੰਜੋਗ, ਹਿਰਦੇ ਨਾਮ ਨਿਤ ਹਰ ਰਸ ਭੋਗ। ਗੁਰਮੁਖ ਪ੍ਰਾਣੀ ਨਾਮ ਹਰ ਧਿਆਈ, ਜਨਮ ਜੀਤ ਲਾਹਾ ਨਾਮ ਪਾਇ। ਰਹਾਉ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੇ ਵਿਰਲੇ ਚਖ ਡੀਠਾ। ਕਰਮ ਕਾਂਡ ਬਹੁ ਕਰੇ ਆਚਾਰ, ਬਿਨ ਨਾਮੇ ਧ੍ਰਿਗ ਧ੍ਰਿਗ ਅਹੰਕਾਰ। ਬੰਧਨ ਬਾਧਿਓ ਮਾਇਆ ਫਾਸ, ਜਨ ਨਾਨਕ ਛੂਟੇ ਗੁਰ ਪਰਗਾਸ। ਮਹੱਲਾ ਤੀਜਾ। ਗਉੜੀ ਬੈਰਾਗਣ। ਜੈਸੀ ਧਰਤੀ ਊਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੀ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪੱਗਾ ਵਰਸਤ ਫਰਾਹੀ। ਬਾਬਾ ਤੂੰ ਐਸੇ ਪਰਮ ਚਕਾਹੀ। ਜੋ ਕਿਛ ਕਰਤੈ ਸੋਈ ਕੋਈ ਰੇ ਤੈਸੇ ਜਾਈ ਸਮਾਈ। ਰਹਾਉ। ਇਸਤਰੀ ਪੁਰਖ ਹੋਇ ਕੈ ਕਿਆ ਓਇ ਕਰਮ ਕਮਾਹੀ। ਨਾਨਾ ਰੂਪ ਸਦਾ ਹੈ ਤੇਰੇ ਤੁਝ ਹੀ ਮਾਹਿ ਸਮਾਈ। ਇਤਨੇ ਜਨਮ ਭੂਲ ਪਰੇ ਸੇ ਜਾਂ ਪਾਇਆ ਤਾਂ ਭੂਲੇ ਨਾਹੀ। ਜਾ ਕਾ ਕਾਰਜ ਸੋਈ ਪਰ ਜਾਣੇ ਜੇ ਗੁਰ ਕੈ ਸ਼ਬਦ ਸਮਾਹੀ। ਤੇਰਾ ਸ਼ਬਦ ਤੂੰ ਹੈ ਆਪੇ ਭਰਮ ਕਹਾ ਕਹੀ। ਤੇਰਾ ਸ਼ਬਦ ਤੂੰ ਹੈ ਆਪੇ ਭਰਮ ਕਹਾਹੀ। ਨਾਨਕ ਤਤ ਤਤ ਸਿਉ ਮਿਲਿਆ ਪੁਨਰਪ ਜਨਮ ਨ ਆਹੀ। ਗਉੜੀ ਬੈਰਾਗਣ ਮਹੱਲਾ ਤੀਜਾ। ਸਭ ਜਗ ਕਾਲੇ ਵਸ ਹੈ ਬਾਧਾ ਦੂਜੇ ਪਾਏ। ਹਉਮੈ ਕਰਮ ਕਮਾਵਦੇ ਮਨਮੁਖ ਮਿਲੇ ਸਜਾਏ। ਮਨ ਮੇਰੇ, ਮੇਰੇ ਮਨ ਗੁਰ ਚਰਨੀ ਚਿਤ ਲਾਈ। ਗੁਰਮੁਖ ਨਾਮ ਨਿਧਾਨ ਲੈ ਦਰਗਹਿ ਲਏ ਛਡਾਏ। ਰਹਾਉ। ਲੱਖ 84 ਭਰਮਦੇ ਮਨ ਹਠ ਆਵੇ ਜਾਈ। ਗੁਰ ਕਾ ਸ਼ਬਦ ਨ ਚੀਨਿਓ ਫਿਰ ਫਿਰ ਜੋਨੀ ਪਾਏ। ਗੁਰਮੁਖ ਆਪ ਪਛਾਣਿਆ ਹਰ ਨਾਮ ਵਸਿਆ ਮਨ ਆਏ। ਅਨਦਿਨ ਭਗਤ ਰਤਿਆ ਹਰ ਨਾਮੇ ਸੁਖ ਸਮਾਏ। ਮਨ ਸ਼ਬਦ ਮਰੇ ਪ੍ਰਤੀਤ ਹੋਏ ਹਉਮੈ ਤਜੇ ਵਿਕਾਰ। ਜਨ ਨਾਨਕ ਕਰਮੀ ਪਾਈਅਨ ਹਰ ਨਾਮਾ ਭਗਤ ਭੰਡਾਰ।
ਗਉੜੀ ਬੈਰਾਗਣ ਮਹੱਲਾ ਤੀਜਾ। ਪਈਅੜੈ ਦਿਨ ਚਾਰ ਹੈ, ਹਰ ਹਰ ਲਿਖਿਆ, ਹਰ ਹਰ ਲਿਖ ਪਾਇਆ। ਸੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਪੇਵਕੜੈ ਗੁਣ ਸੰਭਲੇ, ਸਹੁਰੇ ਵਾਸ ਪਾਇਆ। ਗੁਰਮੁਖ ਸਹਿਜ ਸਮਾਣੀਆਂ, ਹਰ ਹਰ ਮਨ ਪਾਇਆ। ਸਸਰੇ ਪਈਐ ਪਿਰ ਵਸੈ, ਕਹੋ ਕਿਤ ਬਿਧ ਪਾਈਐ। ਆਪ ਨਿਰੰਜਨ ਲਖ ਹੈ, ਆਪੇ ਮਿਲਾਈਐ। ਰਹਾਉ। ਆਪੇ ਹੀ ਪ੍ਰਭ ਦੇ ਮਤ, ਹਰ ਨਾਮ ਧਿਆਈਐ। ਵਡਭਾਗੀ ਸਤਿਗੁਰ ਮਿਲੈ, ਮੁਖ ਅੰਮ੍ਰਿਤ ਪਾਈਐ। ਹਉਮੈ ਦੁਬਿਧਾ ਬਿਨਸ ਜਾਏ, ਸਹਿਜੇ ਸੁਖ ਸਮਾਈਐ। ਸਭ ਆਪੇ ਆਪ ਵਰਤਦਾ, ਆਪੇ ਨਾਇ ਲਾਈਐ। ਮਨਮੁਖ ਗਰਭ ਨ ਪਾਇਓ, ਅਗਿਆਨ ਇਆਣੇ। ਸਤਿਗੁਰ ਸੇਵਾ ਨਾ ਕਰੇ, ਫਿਰ ਫਿਰ ਪਛਤਾਣੇ। ਗਰਭ ਜੋਨੀ ਵਾਸ ਪਾਇੰਦੇ, ਗਰਭੈ ਗਲ ਜਾਣੇ। ਮੇਰੇ ਕਰਤੇ ਏਵੇ ਭਾਵਦਾ, ਮਨਮੁਖ ਭਰਮਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਆਪਾਂ ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ ਦੇ ਜਿਹੜੇ ਆ ਉਹ ਜਾਪ ਕੀਤੇ ਹਨ ਔਰ ਬਾਣੀ ਪੜ੍ਹਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤੇ ਗਲਤੀਆਂ ਹੋ ਗਈਆਂ। ਆਪ ਗੁਰੂ ਪਿਆਰੀ ਸਾਧ ਸੰਗਤ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ, ਦਾਸ ਦੀਆਂ ਭੁੱਲਾਂ ਬਖਸ਼ ਲੈਣੀਆਂ ਔਰ ਗੁਰੂ ਦੇ ਜਿਹੜੇ ਸ਼ਬਦ ਆ ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਾਂ ਸਾਰਿਆਂ ਨੇ ਆਪਣਾ ਜੀਵਨ ਸਫਲ ਕਰਨਾ ਵਾ ਔਰ ਗੁਰੂ ਵਾਲੇ ਬਣਨਾ। ਇਹਦੇ ਨਾਲ ਹੀ ਜਿਹੜੀ ਆ ਅੱਜ ਆਪਾਂ ਜਿਹੜੀ ਸਮਾਪਤੀ ਕਰਦੇ ਹਾਂ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।